ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ PB87 Gamer, ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੇਂ ਅਨਬਾਕਸਿੰਗ ਵੀਡੀਓ ਦੇ ਵਿੱਚ, ਜੋ ਕਿ ਇੱਕ ਟੈਕ ਰਿਵਿਊ ਹੈ। ਸੋ ਦੋਸਤੋ, ਕੀ ਤੁਹਾਡਾ ਲੈਪਟਾਪ ਵੀ ਗਰਮ ਹੋ ਜਾਂਦਾ ਹੈ ਗੇਮਿੰਗ ਦੇ ਦੌਰਾਨ ਜਾਂ ਕੋਈ ਹੈਵੀ ਟਾਸਕ ਕਰਨ ਦੇ ਦੌਰਾਨ? ਤਾਂ ਦੋਸਤੋ, ਇਹ ਇਕੱਲੀ ਤੁਹਾਡੀ ਪ੍ਰੋਬਲਮ ਨਹੀਂ, ਇਹ ਹਰ ਇੱਕ ਗੇਮਰ ਨੂੰ ਆਂਦੀ ਹੀ ਆਂਦੀ ਹੈ। ਸੋ ਕਿਉਂਕਿ ਜੋ ਲੈਪਟਾਪ ਹੁੰਦੇ ਆ, ਗੇਮਿੰਗ ਲੈਪਟਾਪ ਹੁੰਦੇ ਆ, ਉਹਨਾਂ ਦੇ ਵਿੱਚ ਕਹਿੰਦੇ ਆ ਕਿ ਸਮਾਨ ਬਹੁਤ ਜ਼ਿਆਦਾ ਹੁੰਦਾ, ਤਾਂ ਇਸ ਕਰਕੇ ਉਹ ਬੜੇ ਤਕੜੇ ਤਕੜੇ ਪ੍ਰੋਸੈਸਰ ਤੇ ਬੜੇ ਤਕੜੇ ਤਕੜੇ ਗ੍ਰਾਫਿਕ ਕਾਰਡ ਉਹਨਾਂ ਨੇ ਇੱਕ ਛੋਟੀ ਜਿਹੀ ਜਗ੍ਹਾ ਤੇ ਫਿੱਟ ਕਰੇ ਹੋਏ ਹੁੰਦੇ ਆ, ਜਿਸ ਨਾਲ ਹੀਟ ਜ਼ਿਆਦਾ ਪੈਦਾ ਹੁੰਦੀ ਹੈ ਤੇ ਉਹ ਜ਼ਿਆਦਾ ਗਰਮ ਹੁੰਦੇ ਆ ਨਾਰਮਲ ਲੈਪਟਾਪ ਦੇ ਮੁਕਾਬਲੇ। ਸੋ ਦੋਸਤੋ, ਇਸੇ ਨੂੰ ਦੇਖਦੇ ਹੋਏ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਜੀ ਜ਼ੈਬਰੋਨਿਕ ਦਾ ਕੂਲਿੰਗ ਪੈਡ, ਜੋ ਕਿ ਤੁਸੀਂ ਦੇਖ ਸਕਦੇ ਹੋ ਇਹ ਹੈ, ਇਸ ਦਾ ਮਾਡਲ ਨੰਬਰ ਹੈ NC8000। ਸੋ ਇਹ ਹੈ ਇਸ ਦਾ ਬਾਕਸ। ਬਾਕਸ ਦੇ ਉੱਤੇ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇਸ ਦੇ ਫੀਚਰ ਵਗੈਰਾ ਦੇਖ ਸਕਦੇ ਹੋ। ਜਿਵੇਂ ਜੋ ਮੇਨ ਮੇਨ ਫੀਚਰਾਂ ਦੀ ਗੱਲ ਕਰਦੇ ਹਾਂ ਜੀ ਆਪਾਂ, ਇਸ ਵਿੱਚ 5 ਫੈਨ ਹਨ। ਇੱਕ ਫੈਨ ਇਸ ਦਾ 110 mm ਦਾ ਜੋ ਬੜਾ ਫੈਨ ਹੈ, ਤੇ ਬਾਕੀ 4 ਫੈਨ 70 mm ਦੇ ਆ, ਜੋ ਕਿ ਛੋਟੇ ਫੈਨ ਆ। ਸੋ ਇਸ ਨੂੰ ਆਪਾਂ ਜੀ Amazon ਤੋਂ ਖਰੀਦਿਆ ਹੈ, ਜੋ ਗ੍ਰੇਟ ਇੰਡੀਅਨ ਫੈਸਟੀਵਲ ਸੇਲ ਚੱਲ ਰਹੀ ਹੈ ਜੀ, ਉਸ ਦੇ ਦੌਰਾਨ ਖਰੀਦਿਆ। ਉਸ ਦੇ ਨਾਲ ਇਸ ਦੀ ਕੀਮਤ ਹੈ ਜੀ 1200 ਰੁਪਏ, ਤੇ ਨਾਰਮਲ ਦਿਨਾਂ 'ਚ ਇਸ ਦੀ ਕੀਮਤ ਹੁੰਦੀ ਹੈ ਜੀ ਲਗਭਗ 18,000 ਤੋਂ। ਵਧੀਆ ਡੀਲ ਮਿਲੀ ਹੈ ਜੀ ਆਪਾਂ ਨੂੰ। ਸੋ ਤੁਸੀਂ ਵੀ ਇਸ ਨੂੰ ਪ੍ਰੈਫਰ ਕਰ ਸਕਦੇ ਹੋ ਅਗਰ ਤੁਹਾਡੇ ਪਾਸ ਗੇਮਿੰਗ ਲੈਪਟਾਪ ਹੈ। ਸੋ ਦੋਸਤੋ, ਆਓ ਆਪਾਂ ਕਰਦੇ ਹਾਂ ਇਸ ਦੀ ਅਨਬਾਕਸਿੰਗ ਜੀ। ਅਨਬਾਕਸਿੰਗ। ਸਭ ਤੋਂ ਪਹਿਲਾਂ ਮਿਲਦਾ ਜੀ USB cable, ਉਸ ਤੋਂ ਬਾਅਦ ਮਿਲਦਾ ਜੀ ਮੋਬਾਈਲ ਹੋਲਡਰ, ਤੇ ਇਹ Amazon ਵਾਲਿਆਂ ਨੇ ਪਤਾ ਨਹੀਂ ਕਿਉਂ ਦਿੱਤੀ ਹੈ, ਇਹ ਫ੍ਰੀ ਮਿਲ ਗਿਆ ਨਾਲ ਇਹ ਕੇਬਲ ਹੈ ਜੀ। ਸੋ ਇਹ ਹੈ ਜੀ ਜ਼ੈਬਰੋਨਿਕ ਦਾ NC8000 cooling pad.
ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਇਸ ਦੀ ਬਿਲਡ ਕੁਆਲਿਟੀ ਤੇ ਡਿਜ਼ਾਈਨ ਦੀ। ਸੋ ਇਸ ਦੀ ਬਿਲਡ ਕੁਆਲਿਟੀ ਬਹੁਤ ਹੀ ਵਧੀਆ ਕੁਆਲਿਟੀ ਦੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਮੇਰਾ ਲੈਪਟਾਪ ਕਮ ਸੇ ਕਮ 2 ਕਿੱਲੋ ਦੇ ਕਰੀਬ ਹੈ, 2-2.5 ਕਿੱਲੋ ਦੇ ਕਰੀਬ ਹੈ, ਅਤੇ ਇਹ 15.6 ਇੰਚ ਦੀ ਸਕਰੀਨ ਵਾਲਾ ਲੈਪਟਾਪ ਹੈ। ਫੁੱਲ ਹੈਵੀ ਗੇਮਿੰਗ ਲੈਪਟਾਪ ਹੈ, ਭਾਰਾ, ਅਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਦਬਦਾ ਨਹੀਂ ਬਿਲਕੁਲ ਵੀ, ਈਜ਼ੀਲੀ ਇਸਦੇ ਵਜ਼ਨ ਨੂੰ ਹੋਲਡ ਕਰ ਰੱਖਿਆ ਹੋਇਆ ਇਹਨੇ। ਸੋ ਇਹ 17 ਇੰਚ ਤੱਕ ਦੇ ਲੈਪਟਾਪ ਨੂੰ ਆਸਾਨੀ ਨਾਲ ਸਪੋਰਟ ਕਰ ਲੈਂਦਾ ਹੈ।
ਦੋਸਤੋ, ਹੁਣ ਸਵਾਲ ਇਹ ਹੈ ਕਿ ਇਹ ਟੈਂਪਰੇਚਰ ਨੂੰ ਘਟਾਉਂਦਾ ਹੈ? ਅਸੀਂ ਇੱਕ ਹਾਈ ਗ੍ਰਾਫਿਕ ਗੇਮ ਖੇਲੀ, ਜਿਸ ਵਿੱਚ ਮੇਰੇ CPU ਦਾ ਟੈਂਪਰੇਚਰ ਘੱਟੋ ਘੱਟ 90 ਡਿਗਰੀ ਤੱਕ ਪਹੁੰਚ ਗਿਆ ਸੀ ਅਤੇ ਉਸ ਵਿੱਚ ਫਰੇਮ ਰੇਟ ਵੀ ਕਾਫੀ ਡਰੋਪ ਹੋਣ ਲੱਗ ਗਏ ਸੀ, ਭਾਵ ਲੈਗ ਕਰਨ ਲੱਗ ਗਈ ਸੀ ਪੂਰੀ ਗੇਮ। ਫਿਰ ਆਪਾਂ ਨੇ ਇਹ ਲਗਾਇਆ ਜੀ ਕੂਲਿੰਗ ਪੈਡ, ਜੋ ਕਿ ਹੈ ਜ਼ੈਬਰੋਨਿਕ ਤਰਫ ਤੋਂ ਆ ਰਿਹਾ। ਸੋ ਇਹ ਲਗਾਉਣ ਤੋਂ ਬਾਅਦ ਟੈਂਪਰੇਚਰ ਘੱਟੋ ਘੱਟ 7 ਤੋਂ 8 ਡਿਗਰੀ ਘੱਟ ਗਿਆ। ਸੋ ਇਸ ਨਾਲ ਗੇਮਿੰਗ ਦੀ ਪਰਫੋਰਮੈਂਸ ਵੀ ਬਹੁਤ ਹੀ ਸਮੂਥ ਹੋ ਗਈ ਸੀ।
ਕੀ ਤੁਹਾਨੂੰ ਇਹ ਜ਼ੈਬਰੋਨਿਕ ਦਾ ਕੂਲਿੰਗ ਪੈਡ ਲੈਣਾ ਚਾਹੀਦਾ ਹੈ? ਮੇਰਾ ਜਵਾਬ ਹੈ ਹਾਂ, ਜ਼ਰੂਰ ਲੈਣਾ ਚਾਹੀਦਾ ਹੈ, ਕਿਉਂਕਿ ਇਸ ਦੀ ਡਿਜ਼ਾਈਨ, ਕੀਮਤ ਤੇ ਇਸ ਦੀ ਬਿਲਡ ਕੁਆਲਿਟੀ ਇਸ ਦੀ ਕੀਮਤ ਨੂੰ ਫੁੱਲ ਜਸਟੀਫਾਈ ਕਰਦੀਆਂ ਨੇ। ਤਾਂ ਇਹ ਤੁਹਾਡੇ ਲੈਪਟਾਪ ਲਈ ਬਹੁਤ ਜ਼ਰੂਰੀ ਐਕਸੈਸਰੀ ਬਣ ਜਾਂਦੀ ਹੈ, ਇਸ ਕਰਕੇ ਤੁਹਾਨੂੰ ਜ਼ਰੂਰ ਲੈਣਾ ਚਾਹੀਦਾ ਹੈ। ਇਸ ਨੂੰ ਲਗਾਉਣ ਨਾਲ ਤੁਹਾਡੇ ਲੈਪਟਾਪ ਦੀ ਉਮਰ ਵਧੇਗੀ, ਜ਼ਰੂਰ ਵਧੇਗੀ, ਕਿਉਂਕਿ ਇਸ ਨਾਲ ਹੀਟ ਫੁੱਲ ਕੰਟਰੋਲ ਹੁੰਦੀ ਹੈ। ਕਿਸ ਤਰ੍ਹਾਂ ਦਾ ਲੱਗਿਆ ਹੈ ਸਾਡਾ ਜ਼ੈਬਰੋਨਿਕ ਦੇ ਗੇਮਿੰਗ ਕੂਲਿੰਗ ਪੈਡ ਦਾ ਰਿਵਿਊ, ਸਾਨੂੰ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।